ਸਾਡੇ ਨਾਲ ਦਿਲ ਕਿਸੇ ਹੋਰ ਨਾ ਬੱਲੇ ਓ ਚਲਾਕ ਸੱਜਣਾ, ਮੌਤ ਦਾ ਸਮਾਨ ਲੁੱਟੀ ਜਾਂਦੇ ਓ ਸਾਈਆਂ ਸਾਡੇ ਨਾਲ।
ਆ ਦੇਖੋ ਜੀ, ਆਪਣੇ ਬ੍ਰਦਰ ਦਾ ਭਤੀਜੇ ਦਾ ਵਿਆਹ, ਡੇਰਾ ਬਡੂਸਰਾ।
ਹਾਂਜੀ ਮਿੱਤਰੋ, ਕਿਵੇਂ ਆ? ਤੇ ਆਪਾਂ ਇਹਦੀ ਰਾਤ ਨੇ ਟੈਂਟ ਦਾ ਸਮਾਨ ਚੱਕਣਾ ਤੇ ਰਾਫਲੀ ਆਪਣੀਆਂ। ਪਹਿਲਾਂ ਤਾਂ ਆਪਾਂ ਨੂੰ ਮੰਦਿਰ 'ਚ ਵਾੜ ਲਿਆ ਇੱਧਰਲੀ ਸਾਈਡ, ਕਹਿੰਦੇ ਇੱਥੋਂ ਲਿਆਣਾ ਚੱਕ ਕੇ, ਫੇਰ ਇੱਧਰ ਲਿਆਏ ਆ। ਦੇਖੋ ਹੁਣ ਇੱਧਰ ਅੰਦਰ ਲਵਾ ਰਿਹਾ। ਅਗਲੇ ਗਲਾਸ ਹੋ ਗਏ, ਬਾਕੀ ਪਲੇਟਾਂ ਹੋ ਗਈਆਂ, ਹਜੇ ਹੋਰ ਵੀ ਲੈਣਾ ਹੈ। ਇੱਧਰ ਵੀ ਮੰਦਰ 'ਚ ਵੀ ਪ੍ਰੋਗਰਾਮ ਸੀ ਅੱਗੇ ਦੇਖੋ।
ਮੈਂ ਕਰੋ ਛੇ ਦੋ ਜੀ, ਦੋ ਦੇ ਦੋ।
ਤੇ ਹੁਣ ਆਪਾਂ ਪਿੰਡ ਨੂੰ ਚੱਲੇ ਆ। ਆ ਦੇਖੋ ਇੱਧਰ ਸਮਾਨ ਪਿਆ ਪਿੱਛੇ, ਅਸੀਂ ਪਿੱਛੇ ਬੈਠੇ ਆ, ਕਿਤੇ ਡਿੱਗ ਨਾ ਜਾਵੇ ਸਮਾਨ। ਇੱਧਰ ਆ ਦੇਖੋ ਜੀ, ਇੱਧਰ ਮੋਦੀ ਦਾ ਹੇਅਰ ਸਟਾਈਲ ਨਵਾਂ ਦਿਖਾਈ। ਇੱਧਰ ਮੋਦੀ ਦੇ ਮੁੰਡੇ ਨੇ ਕੱਟ ਪਵਾਇਆ। ਯਾਰ ਵੀ ਕੱਟ ਪਵਾਉਣਾ ਵੀ ਜ਼ਰੂਰੀ ਆ, ਭਾਈ ਦਾ, ਤਾਏ ਦਾ ਮੁੰਡੇ ਦਾ ਵਿਆਹ।
ਮੇਰੇ ਤਾਂ ਪਤਾ ਹੈ।
ਇਹ ਤਾਂ ਡੈਡੀ ਦਾ ਜੀ। ਮੋਦੀ ਟੈਂਟ ਤਰ੍ਹਾਂ ਦਾ ਮਾਰਾ ਸਮਾਨ ਭੱਜਦਾ ਜੀ। ਆ ਦੇਖੋ, ਆ ਦੇਖੋ ਕੀ ਕਰਦਾ ਲੱਛਣ। ਆ ਗਿਆ ਨਾਨਕੇ ਮੁੰਡੇ ਦੇ ਰਿਸ਼ਤੇਦਾਰ ਵੀ ਆ ਗਏ ਆਪਣੇ ਸਾਰੇ ਇੱਧਰ, ਤੇ ਰਿਸ਼ਤੇਦਾਰ ਬੈਠੇ ਨੇ ਇੱਧਰ ਆਪਣੇ ਭਾਈ ਭੂਆ ਦੇ ਮੁੰਡੇ ਇੱਧਰ।
ਹੁਣ ਤਾਂ ਮੈਂ ਤੇਰੀ ਮਾਸੀ ਵੀ ਹੈਗੀ ਆ।
ਤਾਂ ਹੁਣ ਮੈਂ ਮੈਂ ਚੱਲੇ ਮੇਰੇ ਤਾਏ ਦੇ ਘਰੇ, ਕੱਪੜੇ ਕੁੱਪੜੇ ਪਾ ਕੇ, ਵਾਲ ਵੀ ਕੰਘਾ ਮਾਰ ਕੇ, ਉੱਧਰ ਦਿਖਾਣਾ ਜਾ ਕੇ ਤੁਹਾਨੂੰ ਵਿਆਹ ਦੀਆਂ ਤਿਆਰੀਆਂ ਸ਼ਿਆਰੀਆਂ। ਹਾਂ, ਪਿੱਛੇ ਆ ਰਿਹਾ ਗੋਲੀ ਵਾਲਾ। ਲੋ ਬਈ, ਇੱਧਰ ਡੀਜੇ ਡੂਜੇ ਲਾ ਕੇ ਫਲੋਰ ਸੇ ਵੀ ਸੈੱਟ ਕਰਤੇ। ਇੱਧਰ ਲਾ ਰਹੇ ਨੇ ਗੋਲ ਬੈਂਚ ਵਾਸਤੇ। ਯਾ ਵੀ ਹੈ ਦਵਾਣੇ ਕਾ। ਪਿੰਡ ਦੀ ਸੜਕਾਂ ਦੇਖੋ ਸਾਡੀਆਂ, ਪਾਣੀ ਖੜਿਆ ਪਿਆ। ਬਾਈ ਆਪਾਂ ਚੱਲੇ ਹੁਣ ਲਹਿਰੇ, ਇਹਦਾ ਮੋਟਰਸਾਈਕਲ ਲਿਆਵਾਂਗੇ ਛੇੜ ਕੇ, ਤੇ ਇਹ ਉੱਥੇ ਰਹੂਗਾ ਤੇ ਆ ਪਲੈਟੀਨਾ ਲਿਆਣਾ ਆਪਾਂ ਨੇ ਲਹਿਰੇ ਤੋਂ ਛੇੜ ਕੇ, ਤੇ ਲੇਟ ਆਊਗਾ, ਆਪਾਂ ਇਹ ਤੋਂ ਪਹਿਲਾਂ ਆ ਜਾਣਾ। ਲੈ ਬਈ, ਅਸੀਂ ਹੁਣ ਲਹਿਰੇ ਤੋਂ ਆਏ ਸੀ, ਅਸੀਂ ਗਏ ਸੀ ਮੋਟਰਸਾਈਕਲ ਲੈਣ ਗਏ ਸੀ ਵੀ ਸਰਵਿਸ ਤੇ ਖੜਾਇਆ ਸੀ, ਹਜੇ ਉਹਦੀ ਸਰਵਿਸ ਰਹਿੰਦੀ ਹੈ, ਤੇ ਅਸੀਂ ਫਿਰ ਵਾਪਸ ਮੁੜ ਆਏ। ਹੁਣ ਸਾਨੂੰ ਵਾਪਸ ਪਕਾਈ ਕਰਨੀ ਪੈ ਰਹੀ ਆ। ਜੇ ਉਹ ਪਹਿਲੀ ਫੋਨ ਕਰਕੇ ਦੱਸਦਾ ਨਾ, ਠੰਡ 'ਚ ਸਾਨੂੰ ਮਾਰਦਾ ਨੀ। ਧੁੰਦ ਪੈਣ ਲੱਗ ਰਹੀ ਆ। ਇੱਧਰ ਆ ਦੇਖ, ਇਹਨੂੰ ਵੀ ਟੋਪੀ ਲੈਤੀ ਨਹੀਂ ਹੋਈ ਤੇ ਇਹਦਾ ਮੋਟਰਸਾਈਕਲ ਅੰਦਰ ਆ, ਹਜੇ ਅੱਧਾ ਕੰਮ ਵੀ ਹੋਇਆ ਉਹਦਾ।
ਫਿਲਹਾਲ ਅਸੀਂ ਹੁਣ ਪਿੰਡ ਤਾਂ ਪਹੁੰਚ ਗਏ ਤੇ ਘਰੇ ਆ ਕੇ ਕੱਪੜੇ ਕੁੱਪੜੇ ਪਾਣੇ ਆ, ਜਾਗੋ ਨਿਕਲੂਗੀ। ਹੁਣ ਘਰੇ ਜਾਂਦੇ ਆ ਬਈ, ਪਹੁੰਚ ਗਏ ਪਿੰਡ ਤਾਂ। ਬਈ ਫਿਲਹਾਲ ਅਸੀਂ ਘਰੇ ਪਹੁੰਚ ਗਏ ਤੇ ਅਸੀਂ ਹੁਣ ਕੱਪੜੇ ਬਦਲ ਕੇ ਚੱਲੇ ਆ ਜਾਗੋ ਤੇ। ਆ ਦੇਖੋ ਔਰ ਭਾਈ ਪਾਈ ਫਿਰਦਾ ਕੱਪੜੇ, ਆਪਾਂ ਵੀ ਚਿੱਟਾ ਕੁੜਤਾ ਪਜਾਮਾ ਪਾਉਣਾ, ਜਾਗੋ ਕੱਢਣੀ ਆ। ਆ ਦੇਖ ਸਾਰੇ ਪਾਈ ਫਿਰਦੇ ਨੇ, ਮੈਂ ਹੀ ਰਹਿ ਗਿਆ। ਮੈਂ ਵੀ ਹੁਣ ਕੱਪੜੇ ਪਾਉਣਾ, ਕੱਪੜੇ ਪਾ ਕੇ ਫਿਰ ਆਪਾਂ ਉੱਧਰ ਚੱਲਦੇ ਆ, ਉੱਧਰ ਦਾ ਦਿਖਾਣਾ ਬਲੌਗ ਮੈਂ ਤੁਹਾਨੂੰ। ਲਓ ਜੀ, ਆਪਾਂ ਤਾਂ ਹੋ ਗਏ ਰੈਡੀ, ਚਿੱਟਾ ਕੁੜਤਾ ਪਜਾਮਾ ਪਾ ਕੇ ਤੇ ਇੱਧਰ ਹੁਣ ਸਾਰਿਆਂ ਨੇ ਪਾ ਰੱਖਿਆ। ਹੈਲੋ ਬਲੌਗਰ ਆ ਦੇਖੋ ਜੀ ਇੱਧਰ
ਬਲੌਗ ਬਣਾ ਰਹੀ ਹੈਗੀ ਨਾ ਤੂੰ ਬਣਾ ਨਾ ਬਲੌਗ, ਅਸੀਂ ਰਾੜ ਤਿਆਰ ਕਰ ਰਹੀ ਹੈਗੀ।
ਚੂੜੀਆਂ ਝਾੜਨ ਲੱਗ ਰਹੇ ਜੀਜਾ ਇੱਧਰ ਆ ਤੂੰ ਆ ਜੀ ਜੰਮੂ। ਆ ਦੇਖੋ ਲੱਗ ਰਿਹਾ ਅੰਦਰ ਯਾਰ, ਅੰਦਰ ਆਪਾਂ ਨੇ ਮਾਰੀ ਨਹੀਂ ਹੈਗਾ ਪੂਰਾ ਪੂਰਾ ਨਹੀਂ ਲੱਗਿਆ ਆਮਨੇ ਆ। ਹੁਣ ਵੱਜ ਗਏ ਸੱਤ ਤੇ ਆਪਾਂ ਚੱਲੇ ਹੁਣ ਜਾਗੋ ਵਾਲੇ ਘਰੇ। ਮੈਂ ਕੱਪੜੇ ਪਾ ਲਏ, ਚਿੱਟਾ ਕੁੜਤਾ ਪਜਾਮਾ, ਤੇ ਨਾਲ ਮੇਰੇ ਹਰਮਨ ਜਾ ਰਿਹਾ। ਅਸੀਂ ਇਕੱਠੀ ਜਾਵਾਂਗੇ ਹੁਣ, ਪਲਾਨ ਕਰਕੇ ਆਏ ਸੀ, ਮੈਂ ਕਿਹਾ ਇਕੱਠੀ ਜਾਵਾਂਗੇ, ਇਕੱਠੀ ਰਹਾਂਗੇ, ਇੱਥੇ ਜਾਗੋ ਦੇਖਾਂਗੇ। ਤੇ ਸਾਹਮਣੇ ਇੱਕ ਹੋਰ ਆ ਗਿਆ ਆਪਣਾ ਯਾਰ ਮਿੱਤਰ ਗੋਰਾ, ਇਹ ਵੀ ਚੱਲੂਗਾ।
ਇਹਦੀ ਲੱਤਾਂ 'ਚ ਬਲ ਹੈ।
ਉੱਥੇ ਜਾ ਕੇ ਦਿਖਾਣੇ ਆਪਾਂ ਜਾਗੋ ਤੇ ਚਿੱਚ ਚਾਨ ਚੂਨ ਵੀ ਪਾਣੀ ਗਲੇ ਚ ਚਾਂਦੀ ਦੀ ਪਾ ਲਾਂਗੇ ਹਾਂ।
ਵੀਰ ਜੀ, ਆਪਣੇ ਵੀ ਤੇ ਵਿਆਹ ਆਇਆ ਨੇ। ਸੀਤ ਵਾਲਾ ਆਹ ਦੇਖ।
ਆਪਾਂ ਤਾਂ ਚੱਲੇ ਕੱਪੜੇ ਕੁੱਪੜੇ ਪਾ ਕੇ ਤੇ ਇਧਰ ਆਪਣੇ ਨਾਲ ਹਰਮਨ ਜਾ ਰਿਹਾ ਤੇ ਹਜੇ ਜਾਗੋ ਦੀ ਤਿਆਰੀਆਂ ਚੱਲ ਰਹੀਆਂ ਨੇ, ਕਰੀਆਂ ਨਹੀਂ ਹੈਗੀਆਂ। ਤੇ ਦੇਖੋ ਸਾਹਮਣੇ ਲਾਈਟਾਂ ਚਲਾ ਰੱਖੀਆਂ ਨੇ ਤੇ ਅੰਦਰ ਜਾ ਕੇ ਦਿਖਾਣਾ ਮੈਂ ਤੁਹਾਨੂੰ ਮਾਹੌਲ ਕਿਵੇਂ ਦਾ।
ਆ ਦੇਖੋ ਜੀ, ਆਪਣੇ ਬ੍ਰਦਰ ਦਾ ਭਤੀਜੇ ਦਾ ਵਿਆਹ, ਡੇਰਾ ਪ੍ਰੋਡਿਊਸਰ ਐਡਿਟ ਇਹੀ ਕਰਦਾ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ। ਤੇ ਆਪਣੇ ਆ ਯਾਰ ਦੋਸਤ ਨੇ ਤੇ ਇੱਧਰ ਆਪਣੇ ਭਤੀਜੇ ਦਾ ਵਿਆਹ ਤੇ ਇੱਕ ਉਧਰ ਵੀ ਹੱਸ ਰਿਹਾ, ਇੱਧਰ ਨੂੰ ਬਣਾ ਦੇ। ਹਾਂਜੀ, ਚੱਕ ਇੱਧਰ ਵੈਰੀ ਗੁੱਡ।
ਆ ਜੀ ਗਏ। ਹਜੇ ਹਲਦੀ ਲੱਗ ਰਹੀ ਹੈ, ਹਲਦੀ ਤੋਂ ਬਾਅਦ ਜਾਗੋ ਨਿਕਲੂਗੀ, ਜਾਗੋ ਤੋਂ ਬਾਅਦ ਪੂਰਾ ਮਾਹੌਲ ਭਖੂਗਾ। ਹਜੇ ਤਾਂ ਠੰਡੇ ਪਏ ਨੇ ਸਾਰੇ।
ਵੈਲ ਡੋਨ ਨੇ ਸਾਰੇ, ਹਾਏ ਦੱਸ ਦੇ ਕਾਤੋਂ ਲਾਉਣਾ ਲਾਰੇ? ਜੇ ਤੂੰ ਟਾਈਮ ਤੇ ਦੇ ਜਾਏ ਧੋਖਾ ਵੇ, ਮੈਂ ਨੱਕ ਤੇ ਦਵਾਈ ਫਿਰਦੀ ਆਂ, ਲੈ ਵੇ ਸੱਜਣਾ ਕੋਕਾ। ਤੇ ਮੈਂ ਨੱਕ ਤੇ ਦਵਾਈ ਫਿਰਦੀ ਆਂ, ਲੈ ਵੇ ਸੱਜਣਾ। ਆਪਣੀ ਵੱਡੀ ਦਾ, ਆਪਣੀ ਵੱਡੀ ਦਾ ਬੁੜਾ ਪਰੌਂਠੇ ਲੱਗਦਾ ਹੁਣ ਪੈ ਗਿਆ ਗੱਡੀ ਦਾ, ਬੁੜਾ ਪਰੌਂਠੇ ਲੱਗਦਾ ਹੁਣ ਪੈ ਗਿਆ ਗੱਡੀ ਦਾ।